ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਅੱਜ ਅਸੀਂ ਇੱਕ simple mirror ਨੂੰ ਇੱਕ ਕ੍ਰੀਏਟਿਵ ਨਵਾਂ ਲੁੱਕ ਦੇਣ ਜਾ ਰਹੇ ਹਾਂ। ਅਸੀਂ ਇਸ ਦੇ ਚਾਰੇ ਪਾਸੇ wooden ਗੋਲ ਲਗਾ ਕੇ ਇਸ ਨੂੰ ਇੱਕ ਕੈਜੂਅਲ ਲੁੱਕ ਦੇਣ ਜਾ ਰਹੇ ਹਾਂ। ਆਜੋ ਦੇਖਦੇ ਹਾਂ ਬਲੌਗ 'ਚ।
ਇਹ ਵੇਖੋ ਜੀ ਸਾਡਾ simple mirror. ਇਹ ਠੀਕ ਤਾਂ ਲੱਗ ਰਿਹਾ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਥੋੜ੍ਹਾ ਯੂਨੀਕ ਬਣਾਇਆ ਜਾਵੇ। ਇਸ ਲਈ ਅਸੀਂ wooden ਗੋਲ ਯੂਜ਼ ਕਰਾਂਗੇ ਜੋ ਫਰੇਮ ਦੇ ਆਲੇ ਦੁਆਲੇ ਲੱਗਣਗੇ। ਸਭ ਤੋਂ ਪਹਿਲਾਂ ਅਸੀਂ ਮਿਰਰ ਦੀ ਪ੍ਰੋਪਰ ਮੇਜ਼ਰਮੈਂਟ ਲਵਾਂਗੇ। ਇਹ ਸਟੈਪ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਜੇ ਮੇਜ਼ਰਮੈਂਟ ਗਲਤ ਹੋ ਗਈ ਤਾਂ ਗੋਲਾ ਪਰਫੈਕਟਲੀ ਫਿੱਟ ਨਹੀਂ ਹੋਵੇਗਾ। ਇੱਥੇ ਅਸੀਂ ਲੈਂਥ ਤੇ ਵਾਈਡ ਚੈੱਕ ਕਰ ਰਹੇ ਹਾਂ ਤਾਂ ਜੋ ਹਰ ਸਾਈਡ ਤੋਂ ਬਰਾਬਰ ਬਣੇ। ਹਰ ਸਾਈਡ ਨੂੰ ਅਸੀਂ ਪ੍ਰੋਪਰਲੀ ਸੈੱਟ ਕਰ ਰਹੇ ਹਾਂ ਤਾਂ ਜੋ ਫਿਨਿਸ਼ਿੰਗ ਕਲੀਨ ਆਵੇ, ਤਾਂ ਜੋ ਕੋਈ ਵੀ ਗਲਤੀ ਇਸ ਵਿੱਚ ਨਾ ਹੋਵੇ। ਇਹ ਬਹੁਤ ਹੀ ਪ੍ਰੋਪਰ ਸੈੱਟ ਆਵੇਗਾ। ਹੁਣ ਅਸੀਂ ਅੱਡੇ ਉੱਪਰ ਰੱਖ ਕੇ ਗੋਲੇ ਦੀ ਕਟਿੰਗ ਕਰ ਰਹੇ ਹਾਂ। ਇਹ ਅੱਡਾ ਸਪੈਸ਼ਲ ਗੋਲੇ ਦੀ ਕਟਿੰਗ ਲਈ ਬਣਾਇਆ ਹੋਇਆ ਹੈ, ਤਾਂ ਜੋ ਗੋਲੇ ਦੇ ਕੋਨੇ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਮਿਲ ਜਾਣ। ਇਸ ਦੀ ਕਟਿੰਗ ਕਰਕੇ ਅੱਗੇ ਆਪਾਂ ਇਸ ਦੇ ਉੱਪਰ ਰੇਗਮਾਰ ਲਗਾਵਾਂਗੇ। ਹੁਣ ਆਪਾਂ ਰੇਗਮਾਰ ਲਗਾ ਰਹੇ ਹਾਂ ਇਸ ਦੇ ਉੱਪਰ। ਰੇਗਮਾਰ ਆਪਾਂ ਇਸ ਲਈ ਲਗਾ ਰਹੇ ਹਾਂ ਤਾਂ ਜੋ ਇਸ ਦੀਆਂ ਸਿਲਤਾਂ ਆਪਣੇ ਹੱਥ ਵਿੱਚ ਨਾ ਲੱਗਣ, ਤੇ ਜਦੋਂ ਆਪਾਂ ਇਸ ਦੇ ਉੱਪਰ ਇਹ ਤੋਂ ਬਾਅਦ ਕਲਰ ਕਰਾਂਗੇ ਜਾਂ ਪਾਲਿਸ਼ ਕਰਾਂਗੇ, ਤਾਂ ਜੇ ਆਪਾਂ ਰੇਗਮਾਰ ਨਾ ਲਗਾਇਆ ਤਾਂ ਇਹਦੀ ਚੰਗੀ ਤਰ੍ਹਾਂ ਫਿਨਿਸ਼ਿੰਗ ਨਹੀਂ ਆਉਣੀ। ਹੁਣ ਇਹ ਬਹੁਤ ਹੀ ਸੌਫਟ ਹੋਊਗਾ। ਇਹ ਕੰਮ ਪੇਸ਼ੈਂਸ ਨਾਲ ਕਰਨਾ ਪੈਂਦਾ ਹੈ। ਜੇ ਆਪਾਂ ਜਲਦੀ ਕਰਾਂਗੇ ਤਾਂ ਇਹਦੀ ਫਿਨਿਸ਼ਿੰਗ ਨਹੀਂ ਸਹੀ ਆਵੇਗੀ, ਤਾਂ ਗੋਲਾ ਬਿਲਕੁਲ ਵੀ ਵਧੀਆ ਨਹੀਂ ਲੱਗੇਗਾ, ਦੇਖਣ ਨੂੰ ਵੀ ਨਹੀਂ ਸੋਹਣਾ ਲੱਗੇਗਾ। ਹੁਣ ਅਸੀਂ wooden ਗੋਲ ਲਗਾਉਣੇ ਸ਼ੁਰੂ ਕਰ ਰਹੇ ਹਾਂ। ਪਹਿਲਾਂ ਗਲੂ ਲਗਾ ਰਹੇ ਹਾਂ। ਇਹ ਗਲੂ ਆਮ ਤੌਰ ਤੇ ਬਾਜ਼ਾਰ ਤੋਂ ਤੁਹਾਨੂੰ ਕਿਤੋਂ ਮਿਲ ਜੂਗੀ 100-150 ਦੀ। ਇਹ ਗਲੂ ਸਪੈਸ਼ਲ ਲੱਕੜ ਨੂੰ ਸ਼ੀਸ਼ੇ ਨਾਲ ਚਿਪਕਾਉਣ ਲਈ ਵਰਤੀ ਜਾਂਦੀ ਹੈ। ਇਸ ਦੇ ਉੱਪਰ ਪ੍ਰੋਪਰ ਚੰਗੀ ਤਰ੍ਹਾਂ ਗਲੂ ਲਗਾ ਰਹੇ ਹਾਂ ਤਾਂ ਜੋ ਕੋਈ ਵੀ ਕੋਨਾ ਰਹਿ ਨਾ ਜਾਵੇ। ਫਿਰ ਆਪਾਂ ਇਸ ਨੂੰ ਸ਼ੀਸ਼ੇ ਉੱਪਰ ਚਿਪਕਾਵਾਂਗੇ। ਚਿਪਕਾਉਣ ਤੋਂ ਬਾਅਦ ਫਿਰ ਹੌਲੀ ਹੌਲੀ ਗੋਲੇ ਨੂੰ ਪ੍ਰੈਸ ਕਰ ਰਹੇ ਹਾਂ। ਇਹ ਕੰਮ ਬਹੁਤ ਹੀ ਪੇਸ਼ੈਂਸ ਨਾਲ ਕਰਨਾ ਪੈਂਦਾ ਹੈ। ਜੇ ਆਪਾਂ ਜਲਦੀ ਕਰਾਂਗੇ ਤਾਂ ਇਸ ਦੀ ਅਲਾਈਨਮੈਂਟ ਖਰਾਬ ਹੋ ਸਕਦੀ ਹੈ। ਹਰ ਸਾਈਡ ਨੂੰ ਅਸੀਂ ਪ੍ਰੋਪਰਲੀ ਸੈੱਟ ਕਰ ਰਹੇ ਹਾਂ ਤਾਂ ਜੋ ਫਿਨਿਸ਼ਿੰਗ ਚੰਗੀ ਤਰ੍ਹਾਂ ਬਹੁਤ ਹੀ ਕਲੀਨ ਆਵੇ। ਇੱਕ ਸਾਈਡ ਤੋਂ ਆਪਾਂ ਚਿਪਕਾ ਦਿੱਤਾ ਹੈ। ਆਹ ਦੇਖੋ, ਬਹੁਤ ਹੀ ਸੋਹਣਾ ਲੱਗਿਆ ਇਹ। ਪੂਰੀ ਚੰਗੀ ਤਰ੍ਹਾਂ ਫਿਨਿਸ਼ਿੰਗ ਇਹਦੀ ਬਹੁਤ ਸੋਹਣੀ ਹੋਈ ਹੈ। ਹੁਣ ਆਪਾਂ ਦੂਸਰੀ ਸਾਈਡ ਤੋਂ ਲੈਣੇ ਆ ਮੇਜ਼ਰਮੈਂਟ ਇਹਦਾ, ਫਿਰ ਇਹ ਚਿਪਕਾਵਾਂਗੇ ਆਪਾਂ ਇਹਨੂੰ। ਆਪਾਂ ਇੱਥੋਂ ਮਿਣ ਕੇ ਇਹਨੂੰ ਵੀ ਕਿੰਨਾ ਲੱਗੂਗਾ, ਫਿਰ ਆਪਾਂ ਇਹਨੂੰ ਕਟਿੰਗ ਕਰਾਂਗੇ ਇਸ ਦੀ, ਗੋਲੇ ਦੀ। ਹੁਣ ਇਸ ਦੀ ਕਟਿੰਗ ਕਰ ਲਈ ਆ। ਹੁਣ ਇਸ ਦੇ ਉੱਪਰ ਗਲੂ ਲਗਾ ਰਹੇ ਹਾਂ। ਫਿਰ ਗਲੂ ਲਗਾ ਕੇ ਇਸ ਦੇ ਉੱਪਰ ਚਿਪਕਾਵਾਂਗੇ। ਇੱਕ ਪੀਸ ਚਿਪਕਾ ਦਿੱਤਾ ਤੇ ਹਜੇ ਤਿੰਨ ਬਾਕੀ ਨੇ। ਦੇਖੋ, ਹੁਣ ਇਹ ਲਾ ਰਹੇ ਹਾਂ ਦੂਜਾ। ਇਹ ਵੀ ਚੰਗੀ ਤਰ੍ਹਾਂ ਫਿਨਿਸ਼ਿੰਗ ਵਧੀਆ ਆਵੇਗੀ ਇਹਦੀ। ਚੰਗੀ ਤਰ੍ਹਾਂ ਲਗਾ ਕੇ ਇਹਦੇ ਗਲੂ ਫਿਰ ਚਿਪਕਾਵਾਂਗੇ।
ਇਹ ਆਪਾਂ ਇਹਦੇ ਉੱਪਰ ਲਗਾ ਦੇਵਾਂਗੇ। ਫਿਰ ਆਪਾਂ ਨੈਕਸਟ ਕਟਿੰਗ ਕਰਾਂਗੇ ਅਗਲੇ ਦੀ, ਉਹ ਇਹ ਵੀ ਆਪਾਂ ਲਗਾ ਕੇ ਤੁਹਾਨੂੰ ਇਕੱਠਾ ਹੀ ਦਿਖਾਵਾਂਗੇ ਫਿਰ ਸਾਰਾ। ਹੁਣ ਆਪਾਂ ਇਹਦੇ ਉੱਪਰ ਰੇਗਮਾਰ ਲਗਾਵਾਂਗੇ। ਰੇਗਮਾਰ ਤੁਹਾਨੂੰ ਦੱਸਿਆ ਹੀ ਸੀ ਕਿਉਂ ਲਗਾਉਣਾ ਚਾਹੀਦਾ। ਆਪਾਂ ਪਾਲਿਸ਼ ਕਰਦੇ ਹਾਂ ਜਾਂ ਕਲਰ ਕਰਦੇ ਹਾਂ ਤਾਂ ਉਹਦੀ ਵਧੀਆ ਫਿਨਿਸ਼ਿੰਗ ਹੁੰਦੀ ਆ। ਆਪਾਂ ਜੇ ਨਹੀਂ ਲਾਉਂਦੇ ਤਾਂ ਇਹਦੇ ਉੱਪਰ ਕਲਰ ਨਹੀਂ ਵਧੀਆ ਲੱਗਦਾ। ਹੁਣ ਇਸ ਦੀ ਕਟਿੰਗ ਤਾਂ ਕਰ ਲਈ ਹੈ, ਆਪਾਂ ਇੱਕ ਵਾਰ ਉੱਦਾਂ ਦੇਖਦੇ ਹਾਂ ਵੀ ਸਹੀ ਹੈ ਜਾਂ ਗਲਤ ਹੈ ਜਾਂ ਕਿਵੇਂ ਹੈ। ਆਪਾਂ ਇਹਨੂੰ ਉੱਦਾਂ ਲਗਾ ਕੇ ਦੇਖ ਰਹੇ ਹਾਂ ਇੱਕ ਵਾਰ। ਹੁਣ ਇਸ ਦੇ ਉੱਪਰ ਗਲੂ ਲਗਾ ਲਈ ਹੈ, ਥੋੜ੍ਹਾ ਰੇਤਾ ਸੀਗਾ ਉਸ ਨੂੰ ਸਾਫ਼ ਕੀਤਾ। ਆਪਾਂ ਨੂੰ ਇਸ ਦੇ ਵਿੱਚ ਦੋ ਬੰਦਿਆਂ ਦੀ ਜ਼ਰੂਰਤ ਹੈ, ਤਾਂ ਇਹ ਪੀਸ ਲੰਬਾ ਹੈ ਤਾਂ ਇਸ ਨੂੰ ਜਦੋਂ ਆਪਾਂ ਲਗਾ ਦਿੰਦੇ ਹਾਂ, ਇਹ ਤੋਂ ਬਾਅਦ ਥੋੜ੍ਹਾ ਟਾਈਮ ਪ੍ਰੈਸ ਕਰਕੇ ਰੱਖਣਾ ਪੈਂਦਾ। ਚੰਗੀ ਤਰ੍ਹਾਂ ਲਗਾ ਕੇ ਇਹਨੂੰ ਇੱਧਰ ਉੱਧਰ ਵੀ ਦੇਖਣਾ ਪੈਂਦਾ, ਸਹੀ ਜਮਾਂ ਉੱਪਰ ਪ੍ਰੈਸ ਕਰਕੇ ਰੱਖਣਾ ਪੈਂਦਾ, ਥੋੜ੍ਹਾ ਵਜ਼ਨ ਦੇ ਕੇ ਰੱਖਣਾ ਪੈਂਦਾ ਥੋੜ੍ਹਾ ਟਾਈਮ, ਫਿਰ ਚੰਗੀ ਤਰ੍ਹਾਂ ਲੱਗ ਜਾਂਦਾ ਇਹ। ਜਿਹੜੀ ਆਪਾਂ ਇਹਦੇ ਉੱਪਰ ਗਲੂ ਲਗਾਈ ਆ, ਉਹ ਸ਼ੀਸ਼ਾ ਅਤੇ ਲੱਕੜ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਪਕੜ ਕਰ ਲੈਣਗੇ। ਆਪਾਂ ਥੋੜ੍ਹਾ ਟਾਈਮ ਪ੍ਰੈਸ ਕਰਕੇ ਰੱਖਾਂਗੇ ਇਸ ਨੂੰ ਵੀ ਚੰਗੀ ਤਰ੍ਹਾਂ ਇੱਧਰ ਉੱਧਰ ਵੀ ਨਾ ਹੋਵੇ, ਕੋਨੇ ਆਪਸ ਵਿੱਚ ਸਹੀ ਹੋਣ, ਤਾਂ ਆਪਾਂ ਇਸ ਨੂੰ ਪ੍ਰੈਸ ਕਰਕੇ ਰੱਖਣਾ ਜ਼ਰੂਰੀ। ਇਸ ਦਾ ਕੰਮ ਬਸ ਹੁਣ ਲਗਭਗ ਖਤਮ ਹੋਣ ਵਾਲੀ ਹੈ, ਬਸ ਇੱਕ ਲਾਸਟ ਪੀਸ ਰਹਿ ਗਿਆ, ਉਹ ਵੀ ਤੁਹਾਨੂੰ ਦਿਖਾਉਣੇ ਅੱਗੇ। ਇਹ ਆਪਾਂ ਚੰਗੀ ਤਰ੍ਹਾਂ ਚਿਪਕਾ ਤਾ, ਇੱਕ ਪੀਸ ਰਹਿ ਗਿਆ, ਤਿੰਨ ਪੀਸ ਲੱਗ ਗਏ, ਬਸ ਤੁਹਾਨੂੰ ਉਹ ਵੀ ਫਿਰ ਦਿਖਾਉਣੇ ਫਾਈਨਲ ਲੁੱਕ। ਇਹ ਪੀਸ ਆਪਾਂ ਕਟਿੰਗ ਕਰ ਰਹੇ ਹਾਂ ਲਾਸਟ। ਇਸ ਦੀ ਕਟਿੰਗ ਦੇਖ ਕੇ ਇੱਕ ਦੂਜੇ ਨਾਲ ਵਧੀਆ ਚੰਗੀ ਤਰ੍ਹਾਂ ਕੋਨੇ ਮਿਲਾ ਕੇ ਕਟਿੰਗ ਆਪਾਂ ਕਰ ਲਈ ਹੈ। ਹੁਣ ਆਪਾਂ ਰੇਗਮਾਰ ਲਗਾ ਕੇ ਇਸ ਦੀ ਚੰਗੀ ਤਰ੍ਹਾਂ ਸਫਾਈ ਕਰਕੇ ਫਿਰ ਗਲੂ ਲਗਾਵਾਂਗੇ। ਰੇਗਮਾਰ ਲਗਾ ਰਹੇ ਹਾਂ ਆਪਾਂ ਇਸ ਦੇ ਉੱਪਰ, ਲਾਸਟ ਪੀਸ ਰਹਿ ਗਿਆ ਇਹ। ਮੈਨੂੰ ਤਾਂ ਇਹ ਬਹੁਤ ਸੋਹਣਾ ਲੱਗ ਰਿਹਾ, ਬਾਕੀ ਤੁਸੀਂ ਦੱਸੋ ਕਿਵੇਂ ਲੱਗ ਰਿਹਾ, ਇਹ ਸੋਹਣਾ ਲੱਗਦਾ ਜਾਂ ਨਹੀਂ, ਦੱਸਿਓ ਕਮੈਂਟ 'ਚ। ਬਸ ਤਿੰਨ ਪੀਸ ਇਸਦੇ ਲੱਗ ਗਏ ਨੇ, ਲਾਸਟ ਪੀਸ ਰਹਿ ਗਿਆ ਜਿਹੜਾ, ਉਹ ਵੀ ਆਪਾਂ ਲਾਉਣੇ ਆ ਹੁਣ। ਇੱਕ ਵਾਰ ਆਪਾਂ ਕਟਿੰਗ ਕਰਕੇ ਉੱਦਾਂ ਦੇਖ ਰਹੇ ਹਾਂ ਵੀ ਸਹੀ ਆ, ਫਿਰ ਆਪਾਂ ਇਸ ਦੇ ਉੱਪਰ ਗਲੂ ਲਗਾਵਾਂਗੇ, ਫਿਰ ਲਾਵਾਂਗੇ। ਹੁਣ ਆਪਾਂ ਗਲੂ ਲਗਾ ਲਈ ਹੈ, ਆਪਾਂ ਚੰਗੀ ਤਰ੍ਹਾਂ ਇਹਨੂੰ ਫਿਨਿਸ਼ਿੰਗ ਕਰ ਰਹੇ ਹਾਂ, ਇਹਦੀ ਲਗਾ ਰਹੇ ਹਾਂ। ਦੇਖੋ ਬਹੁਤ ਹੀ ਸੋਹਣਾ ਲੱਗ ਰਿਹਾ ਮਿਰਰ, ਤੁਸੀਂ ਦੱਸੋ ਕਿਵੇਂ ਲੱਗ ਰਿਹਾ? ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਦੇਖੋ ਇਹ ਲਗਭਗ ਤਿਆਰ ਹੋ ਚੁੱਕਿਆ ਹੈ। ਆਪਾਂ ਇਸ ਦੀ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਵਾਂਗੇ ਅੱਗੇ। ਇਸ ਦੇ ਵਿੱਚ ਜਿਹੜਾ ਥੋੜ੍ਹਾ ਬਹੁਤ ਕੋਨਿਆਂ ਦੇ ਵਿੱਚ ਗੈਪ ਰਹਿ ਜਾਂਦਾ, ਉਹਦੇ ਵਿੱਚ ਆਪਾਂ ਪਾਊਡਰ ਭਰ ਰਹੇ ਹਾਂ। ਉਹ ਜਿਹੜਾ ਹੁੰਦਾ ਆ ਲੱਕੜ ਦਾ ਬੂਰਾ, ਉਹਨਾਂ ਆਪਾਂ ਵਿੱਚ ਗਲੂ ਮਿਕਸ ਕਰਕੇ ਉਸਨੂੰ ਭਰ ਰਹੇ ਹਾਂ। ਹੁਣ ਸਾਰਾ ਫਰੇਮ ਆਲਮੋਸਟ ਰੈਡੀ ਹੋ ਚੁੱਕਿਆ ਹੈ। ਤੁਸੀਂ ਵੇਖ ਸਕਦੇ ਹੋ wooden ਗੋਲ ਕਿੰਨੇ ਸੋਹਣੇ ਲੱਗ ਰਹੇ ਨੇ। ਸਿੰਪਲ ਮਿਰਰ ਹੁਣ ਡੈਕੋਰੇਟ ਪੀਸ ਬਣ ਗਿਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ।